ਉੱਦਾਂ ਭਾਜੀ, ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇ ਐਰਕੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ।
ਹੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ। ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ, ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ, ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
5 ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰੱਤੋ ਦੇ ਬੇਟੇ?
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਵੇਖੋ ਭਾਈ, 5000 ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ 5 ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲੋਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ। ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲੋਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। 5000 ਸਰਕਾਰੀ ਬੋਲੀ, 5000।
ਚਲੋ ਮੇਰਾ 6000 ਜੀ।
6000।
7000 ਭੈਣ ਜੀ ਮੇਰਾ।
8000।
10,000 ਮੇਰਾ।
10,000।
11,000।
11,000।
ਮੇਰਾ 12,000 ਜੀ।
15 ਕਰ ਲਿਓ।
16,000 ਜੀ।
20,000।
20,000।
21,000 ਜੀ ਭੈਣ ਜੀ।
21,000।
30 ਕਰ ਦਿਓ ਭੈਣ ਜੀ।
30,000।
31 ਕਰ ਦਿਓ ਭੈਣ ਜੀ।
31,000।
40 ਕਰ ਦਿਓ ਭੈਣ ਜੀ।
40,000।
ਭਾਜੀ, ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
40,000।
40,000। ਮੇਰਾ 40,300 ਜੀ।
40,300।
50 ਕਰ ਦਿਓ ਪੂਰਾ ਭੈਣ ਜੀ।
50,000।
ਮੇਰਾ 50,200 ਜੀ।
50,200।
55 ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ 20 ਸਾਲ ਦਾ ਤਜਰਬਾ ਆਂਦਾ, 60,000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ।
55,000।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55,000।
ਹਾਂਜੀ।
ਮੇਰਾ ਭੈਣ ਜੀ 100।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ। ਹੈਲੋ। ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ।
ਉਹ ਵੀਰ, ਜ਼ਰੂਰਤ ਵਾਲੀ ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲੈ, ਕੋਈ ਗੱਲ ਨਹੀਂ, ਮੈਂ ਅਗਲੀ ਕਿਤੇ ਚੁੱਕ ਲੂੰਗਾ।
ਨਹੀਂ ਵੀਰ ਜੀ, ਇੰਨੀ ਲੋੜ ਨਹੀਂ ਗੀ ਮੈਨੂੰ, ਤੁਸੀਂ ਲੁੱਟੋ ਨਜ਼ਾਰੇ।
ਉਹ ਤਾਂ ਆਂਦਾ ਨਜ਼ਾਰੇ ਨਜ਼ੂਰੇ ਲੁੱਟੋ।
ਲੁੱਟੋ ਹੁਣ ਫਿਰ।
ਤੂੰ ਲੁੱਟ ਲਾ, 5000 ਘੱਟ ਦੇ ਦੀਂ ਮੈਨੂੰ।
ਮੈਂ ਤੈਨੂੰ ਉਦੋਂ ਕਿਹਾ ਸੀ ਬੋਲੀ ਵਧਾਉਣ ਨੂੰ? ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ, ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ। ਉਹਦਾ ਹੀ ਮਾਰ ਲਾ ਤਰਲਾ, ਸ਼ਾਇਦ ਗੱਲ ਬਣ ਜੇ।
ਉਹਦਾ ਤਰਲਾ ਮੈਂ ਕੀ ਕਰਾਂ? ਉਹ ਕਮੇਟੀ ਚੁੱਕਣ ਥੋੜਾ ਆਇਆ ਸੀ, ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚੁਕਾ ਗਿਆ ਈ ਉਹ।
ਤੁਸੀਂ ਭੈਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਐ?
ਕਮੇਟੀ ਆਪਣਾ ਬਣੀ ਜੇ 55,000 ਘਾਟਾ ਤੇ 20 ਮੈਂਬਰ, ਆਪਣਾ 2250 ਰੁਪਏ।
2250 ਜੀ, ਠੀਕ ਹੈ ਜੀ। 500, 1000, 2250। ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ
ਮੇਲਿਆਂ ਮੂਲਿਆਂ ਵਾਲੇ ਦਿਨ ਆ, ਮੁੜ ਕੇ ਕਿਤੇ ਵਰਤੇ ਉੱਤੇ ਜਾਂਦੇ ਆ ਫੜੋ।
ਹਾਂਜੀ, ਲਿਆਓ ਜੀ। ਆਈ ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੇ, ਤੇ ਤੁਹਾਨੂੰ ਕੀ ਲੋੜ ਸੀ ਇੰਨੇ ਘਾਟੇ ਤੇ ਕਮੇਟੀ ਚੁੱਕਣ ਦੀ?
ਭੈਣ ਜੀ, ਪਾਣੀ ਮਿਲੂਗਾ ਘੁੱਟ ਕੁ?
ਪਾਣੀ ਮੈਂ ਲਿਆ ਦਿੰਨੀ ਆ।
ਮੈਨੂੰ ਚੱਕਰ ਆਉਣ ਡੇ ਆ, ਮਾਸਾ ਘਰ ਗਾਂਹ ਕਰ ਆਉਂਗਾ।
ਕੋਈ ਨਾ ਕੋਈ ਨਾ, ਕਰ ਆਉਣਾ।
ਮੈਨੂੰ ਗਾਂਹ ਕਰਕੇ ਆਵੀਂ, ਪਰ ਗੱਲ ਗਾਂਹ ਨਾ ਕਰੀ ਇੱਥੋਂ ਵਾਲੀ ਕੋਈ ਵੀ।
ਪਾਗਲ ਆ ਤੂੰ? ਪਾਣੀ ਪੀ, ਮੈਂ ਕਿਹਦੇ ਕੋਲ ਗੱਲ ਕਰਨੀ ਆ?
ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ। ਕਮੇਟੀ ਚੁੱਕਣ ਆਇਆ ਮੈਂ ਲੱਖ ਦੀ। ਹਾਂਜੀ ਭਾਜੀ, ਤੁਹਾਨੂੰ 30,000 ਚਾਹੀਦਾ ਕਿ ਜਾਨ ਚਾਹੀਦੀ ਹੈ? ਜ਼ਬਾਨ ਜਦੋਂ ਕਰ ਲਈ ਹੈ ਮੈਂ, ਹੋਰ ਕਿਹੜੀ ਗੱਲ ਆ? ਜ਼ਬਾਨ ਤੋਂ ਨਹੀਂ ਮੈਂ ਭੱਜਦਾ। ਹਾਂਜੀ।
ਆ ਗਏ ਸਾਰੇ? ਘੱਟ ਜੇ ਲੱਗ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ, ਬਹਿ ਜਾਓ ਭਾਈ।
ਬਹਿ ਜਾ।
ਨਹੀਂ ਬਹੁਤ ਭਾਈ।
ਹੁਣੇ ਲੱਗਦਾ ਸਾਰੇ ਇਕੱਠੇ ਹੋਏ।
ਹਾਂ, ਬਸ ਤੁਹਾਨੂੰ ਹੀ ਉਡੀਕਣ ਡਏ ਸਾਂ। ਕਰੀਏ ਸ਼ੁਰੂ? 5000 ਘਾਟੇ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ 5 ਦਿਨਾਂ ਬਾਅਦ।
ਭੈਣ ਜੀ, ਥੋੜੇ ਜਿਹੇ ਪਹਿਲਾਂ ਨਹੀਂ ਮਿਲ ਸਕਦੇ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ। ਹਰੇਕ ਨੇ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ
ਨਹੀਂ, ਥੋੜੇ ਜਿਹੇ ਪੈਸੇ ਭਾਵੇਂ ਪਹਿਲਾਂ ਮਿਲ ਜਾਣ।
ਆ। ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਦਿਓ। ਕਰੀਏ ਸ਼ੁਰੂ ਭਾਈ? 5000।
5000 ਤੇ ਮੇਰਾ 6000 ਜੀ। ਆ ਵੀਰ ਜੀ ਨਾਲ ਮੁੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੀ।
ਵੀਰ, ਮੈਂ ਤੇ ਬੋਲਿਆ ਹੀ ਨਹੀਂ।
ਦੇ ਦੇ ਬੋਲੀ, ਪਿਛਲੀ ਵਾਰੀ 6 ਮਹੀਨੇ ਦੀ ਦਿੱਤੀ।
ਤੇ ਸਿੰਮੀ ਨੇ ਕਿਹੜੀ ਘਰ ਵਰਤ ਲਈ ਆ? ਉਹਨੇ ਵੀ ਸਾਰੀ ਆਪਣੀ ਉੱਥੇ ਲਾਈ ਆ। ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ।
ਇਹ ਤੇ ਭੈਣ ਜੀ 6000 ਤੇ ਅੜ ਗਏ ਆ। ਹੈਗਾ ਕੋਈ ਹੋਰ? ਹਾਂਜੀ।
ਬੋਲੋ ਕੋਈ, ਦਿਓ ਬੋਲੀ। ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋ ਗਈ।
ਚਲੋ ਮੇਰੀ ਆ, ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ।
ਠੀਕ ਹੈ।
ਚਲੋ ਮੇਰਾ ਕੰਮ ਨਿਬੜਿਆ, ਮੈਂ ਤਾਂ ਜਾਵਾਂ ਕੋਈ ਹੋਰ ਕੰਮ ਕਰੀਏ।
ਭੈਣ ਜੀ, ਕਮੇਟੀ ਇਹਦੀ ਹੈਗੀ?
ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਸੀ।
ਇੱਕੋ ਕਮੇਟੀ ਹੈ ਇਹਦੀ?
ਹਾਂ, ਇੱਕੋ ਹੀ।
ਪੱਕਾ ਇੱਕੋ ਕਮੇਟੀ ਹੈ?
ਆਹੋ ਭਰਾਵਾ, ਇੱਕੋ ਹੀ।
ਸ਼ੁਕਰ ਆ ਗਲੋਂ ਲੱਥਾ। ਇਹ ਤੇ ਅਗਲੇ ਬੰਦੇ ਲਈ ਨਿਰਾ ਬਿਮਾਰੀ ਦਾ ਘਰ ਆ। ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਵਾ।
ਕਮੇਟੀ ਟਾਈਮ ਨਾਲ ਪਹੁੰਚਾਇਓ ਸਾਰੇ ਜਾਣੇ।
ਓ ਹੈਲੋ ਵੀਰ, ਆ ਤੂੰ ਚੰਗਾ ਕੀਤਾ ਈ ਆ। ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੁਛ ਪੈਣ ਦਿੰਦੇ। ਤੂੰ ਤੇ ਇਹਨਾਂ ਨੂੰ ਧਰਨੀ ਪਾ ਛੱਡੀ, ਬੋਲਣ ਜੋਗਾ ਨਹੀਂ ਛੱਡਿਆ।
ਓਏ ਖੂਹ ਦੇ ਡੱਡੂ ਆ, ਇਹੋ ਜਿਹਾ ਨਾਲ ਰੋਜ਼ ਵਾਹ ਪੈਂਦਾ ਮੇਰਾ। ਇਹੋ ਜਿਹੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ, ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁੱਕਣੀ ਹੁੰਦੀ ਆ, ਪਰ ਐਵੇਂ ਆ ਜਾਂਦੇ ਬੋਲੀ ਵਧਾਉਣ, ਕਿਸੇ ਗਰੀਬ ਦੀ ਕਮੇਟੀ ਖਰਾਬ ਕਰਨ। ਆ ਹੁੰਦਾ ਹੀ ਇੱਕ ਜਿਹਨੇ ਪਿਛਲੇ ਮਹੀਨੇ ਕਮੇਟੀ। ਕੀ ਗੱਲ ਹੋਈ ਵੀਰ ਜੀ ਹੁਣਾਂ ਨੂੰ? ਬੜਾ ਮੂੰਹ ਵਟਿਆ ਇਹਨਾਂ ਨੇ, ਰੁੱਸੇ ਕਿਸੇ ਨਾਲ?
ਉਹ ਨਹੀਂ ਨਹੀਂ ਭਾਜੀ, ਰੁੱਸੇ ਨਹੀਂ ਆ। ਆ ਇਹਨਾਂ ਨੂੰ ਨਾ ਬੁੱਲਾ ਜਿਹਾ ਪੈ ਗਿਆ ਸੀ। ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ, ਘਰ ਆਏ ਆ ਤੇ ਗੁੰਮ ਹੀ ਹੋ ਗਏ ਆ।
ਗੁੰਮ ਕਿਉਂ ਹੋਣਾ ਵਾ? ਕਮੇਟੀਆਂ ਤੇ ਪੈਂਦੀਆਂ ਰਹਿੰਦੀਆਂ ਵਾ। ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ, ਪਾਈਏ ਇੱਕ ਇੱਕ। ਆਪਣਾ ਤੇ ਮੈਚ ਹੀ ਬੜਾ ਫਸਦਾ ਵਾ।
ਆਹੋ, ਤੂੰ ਆਨਾ ਹੁਣ ਇਹਨੂੰ ਦੋ ਜਾਣੇ ਚੁੱਕੇ, ਇਹਨੂੰ ਚਾਰ ਜਾਣੇ ਚੁੱਕ ਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ?
ਜੇ ਕਿਤੇ ਮੇਰੀ ਬਾਂਹ ਠੀਕ ਹੁੰਦੀ ਨਾ, ਚਪੇੜ ਮਾਰ ਕੇ ਮੈਂ ਤੇਰੀ ਧੌਣ ਦਾ ਮਣਕਾ ਤੋੜ ਦੇਣਾ। ਧੌਣ ਤੇਰੀ ਐ ਲਮਕੀ ਹੋਣੀ ਜਿਸ ਤਰ੍ਹਾਂ ਮੂਸਲ ਤੋਂ ਕੱਦੂ ਲਮਕਿਆ ਹੁੰਦਾ।
ਭਾਜੀ, ਜ਼ਿਆਦਾ ਨਾ ਬੁਲਾਓ ਇਹਨਾਂ ਨੂੰ, ਡਾਕਟਰ ਨੇ ਰੈਸਟ ਦੱਸੀ ਆ ਇਹਨਾਂ ਨੂੰ।
ਕਰਾਓ ਰੈਸਟ, ਨਾਲੇ ਇੰਨਾ ਦੱਸ ਦਿਓ ਇਹਨਾਂ ਨੂੰ ਕਿ ਐਤਕੀ 6000 ਹੀ ਕਮੇਟੀ ਚੋਂ ਘਾਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ।
ਆਹੋ, ਫੇਰ ਤੇ ਕਰ ਲਈ ਰੈਸਟ। ਇੰਨਾ ਸੁਣ ਕੇ ਕਿਤੇ ਰੈਸਟ ਪੀਸ ਹੀ ਨਾ ਹੋ ਜੇ।
ਉਹ ਫੜੋ ਇਹਨੂੰ, ਕਿੱਡਾ ਇਹਦਾ ਸਿੰਡਲ ਜਿਹਦਾ ਮੂੰਹ ਪਾਟਾ ਇਹਨੂੰ।
ਵੀ ਚੁੱਕੀ ਸੀ ਉਹ। ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਆ।
ਇਹਨੂੰ ਤੇ ਐ ਫੜਿਆ ਜਿੱਦਾਂ ਮਾਮੇ ਖਾਰਿਓਂ ਤਰਨ ਲੱਗੇ ਹੁੰਦੇ।
ਆਜਾ ਕਰੀਏ ਪਤਾ ਭਲਾ ਇਹਦਾ। ਹੈਲੋ।